ਉਹ ਐਮਐਲਏ ਵੱਲੋਂ ਕਿ ਉਹਨਾਂ ਵੱਲੋਂ ਇਸ ਵਕਤ ਜਿਹੜੀ ਸਿਕਿਉਰਿਟੀ ਵਾਪਸ ਲਈ ਗਈ ਹੈ ਆਪਣੇ ਹੀ ਐਮਐਲਏ ਤੋਂ, ਉਸ ਤੋਂ ਬਾਅਦ ਲੋਕਾਂ ਦੇ ਵਿੱਚ ਇਸ ਵਕਤ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ।
ਵੰਡ ਕੇ ਜਿਹੜੀ ਖੁਸ਼ੀ ਜ਼ਾਹਿਰ ਕੀਤੀ ਜਾ ਰਹੀ ਹੈ।
ਸਾਰੇ ਲੱਡੂ ਵੰਡਣੇ ਸ਼ੁਰੂ ਕਰੋ।
ਸਾਰੇ ਬਾਜ਼ਾਰ ਦੇ ਵਿੱਚ ਲੱਡੂ ਵੰਡੇ ਜਾ ਰਹੇ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਬੰਟੀ ਫੜੋ ਵੀ।
ਦੇਖ ਸਕਦੇ ਹੋ ਕਿ ਲੱਡੂ ਜਿਹੜੇ ਆ ਵੰਡੇ ਜਾ ਰਹੇ ਆ, ਕਿਉਂਕਿ ਐਮਐਲਏ ਦੀ ਸਿਕਿਉਰਿਟੀ ਜਿਹੜੀ ਵਾਪਸ ਹੋਈ ਹੈ। ਇਸ ਵਕਤ ਦੱਸਦੇ ਕਿ ਇਹਨਾਂ ਦਾ ਇਹੀ ਕਹਿਣਾ ਹੈ ਕਿ ਬੜੇ ਹੀ ਉਹ ਐਮਐਲਏ ਨੇ ਸਾਡੇ ਉੱਤੇ ਪਰਚੇ ਕਰਾਇਆ ਝੂਠੇ, ਤੇ ਉਸ ਤੋਂ ਬਾਅਦ ਦੱਸਦੇ ਕਿ ਐਮਐਲਏ ਵੱਲੋਂ ਕਾਫੀ ਆਪਣੀ ਅਫਸਰ ਜਿਹੜੀ ਦੱਸਦੇ ਕਿ ਆਪਣੀ ਪਾਰਟੀ ਦੇ ਨਾਂ ਤੇ ਕਾਫੀ ਜਿਹੜੀ ਦੱਸਦੇ ਉੱਤੇ ਕਾਫੀ ਜਿਹੜੀ ਸਿਕਿਉਰਿਟੀ ਕੱਟੀ ਹੋਈ ਹੈ।
ਦੀਪਕ ਕੁਮਾਰ ਲਵਲੀ ਅਰੋੜਾ ਮੇਰਾ ਨਾਮ ਹੈ ਜੀ।
ਜੀ, ਕੀ ਗੱਲ ਕੀ ਹੋਈ ਹੈ ਖੁਸ਼ੀ?
ਤੇ ਸਰ, ਜਦੋਂ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਏ ਸੀਗੇ, ਉਸ ਕੇਸ ਦੇ ਵਿੱਚ ਰਮਨ ਅਰੋੜਾ ਜੀ ਨੇ ਸਾਡੇ ਤਿੰਨ ਬੰਦਿਆਂ ਦੇ ਉੱਪਰ 307 ਦਾ ਝੂਠਾ ਪਰਚਾ ਦਰਜ ਕਰਾਇਆ ਸੀਗਾ, ਜਿਹਦੀ 5 ਮਹੀਨਿਆਂ ਤੋਂ ਅਸੀਂ ਦੌੜ ਭੱਜ ਕਰ ਰਹੇ ਹਾਂ, ਕੋਈ ਕੰਮ ਨਹੀਂ ਕਰ ਰਹੇ, ਸੁਣਵਾਈ ਕੋਈ ਨਹੀਂ ਹੋ ਰਹੀ ਸੀ। ਅੱਜ ਅਸੀਂ ਬਾਬਾ ਪੌਣਾ ਹਾਰੀ ਦਾ ਬੜਾ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਪਰਮਾਤਮਾ ਨੇ ਸਾਡੀ ਸੁਣੀ ਹੈ, ਜਿਹਦੇ ਕਰਕੇ ਅਸੀਂ ਬੜੇ ਖੁਸ਼ ਹਾਂ ਕਿ ਰਮਨ ਅਰੋੜਾ ਦੀ ਸਿਕਿਉਰਿਟੀ ਆਮ ਸਰਕਾਰ ਨੇ ਵਾਪਸ ਲੈ ਲਈ ਹੈ। ਅਸੀਂ ਉਸ ਖੁਸ਼ੀ ਦੇ ਵਿੱਚ ਆ ਕੇ ਸਾਰੇ ਪਰਿਵਾਰ ਵਾਲੇ, ਮਹੱਲਾ ਨਿਵਾਸੀ, ਸੈਂਟਰ ਹਲਕੇ ਦੇ ਜਿਹੜੇ ਸੈਦਾ ਗੇਟ ਦੇ ਨਿਵਾਸੀ, ਅਸੀਂ ਲੱਡੂ ਵੰਡ ਰਹੇ ਹਾਂ ਕਿ ਮਾਨ ਸਰਕਾਰ ਨੂੰ ਦਰਖਾਸਤ ਕਰਦੇ ਹਾਂ ਕਿ ਇਦਾਂ ਦੇ ਕਰਪਟ ਐਮਐਲਏ ਨੂੰ ਸਿਕਿਉਰਿਟੀ ਦੀ ਬਜਾਏ ਦਾ ਰਿਜ਼ਾਈਨ ਪਵਾਇਆ ਜਾਵੇ ਔਰ ਇਹਨਾਂ ਨੂੰ ਐਮਐਲਏ ਤੋਂ ਬਰਖਾਸਤ ਕੀਤਾ ਜਾਵੇ।
ਕਾਹਦੀ ਖੁਸ਼ੀ ਕਾਹਦੀ ਤੁਹਾਨੂੰ, ਲੱਡੂ ਕਾਹਤੋਂ ਵੰਡੇ?
ਖੁਸ਼ੀ ਇਸੇ ਰੋਡ ਦੀ, ਦੇਖੋ 5 ਮਹੀਨੇ ਸਾਡੇ ਕੋਲ ਸੁਣਵਾਈ ਨਹੀਂ ਹੋ ਰਹੀ ਸੀਗੀ। ਅੱਜ ਮਾਨ ਸਰਕਾਰ ਨੇ ਇਹਦੀ ਸਿਕਿਉਰਿਟੀ ਵਾਪਸ ਲੈ ਲਈ ਸਾਰੀ, ਕਿਸੇ ਬੰਦੇ ਨੇ ਸਾਡੇ ਨਾਲ ਨਹੀਂ ਖੜੇ ਆ। ਉਸ ਤੋਂ ਬਾਅਦ ਅਸੀਂ ਰੱਬ ਨੂੰ ਸੁਣਵਾਈ ਕੀਤੀ, ਰੱਬ ਨੇ ਸਾਡੀ ਸੁਣੀ ਹੈ।
ਕਿਹੜਾ ਐਮਐਲਏ, ਕਿਹੜੇ ਇਲਾਕੇ ਦਾ ਐਮਐਲਏ ਜੀ?
ਐਮਐਲਏ ਸੈਂਟਰ ਰਮਨ ਅਰੋੜਾ ਜੀ, ਆਮ ਆਦਮੀ ਪਾਰਟੀ ਤੋਂ ਜਿਹੜੇ ਹੈਗੇ ਆ।
ਤੁਹਾਨੂੰ ਕਿਵੇਂ ਪਤਾ ਲੱਗਾ ਸਿਕਿਉਰਿਟੀ ਵਾਪਸ ਹੋ ਗਈ ਉਹਨਾਂ ਦੀ?
ਸਰ, ਸਾਰੀ ਨਿਊਜ਼ ਤੇ ਆ ਗਈ ਅੱਜ, ਅੱਜ ਸਵੇਰੇ ਅਖਬਾਰ 'ਚ ਵੀ ਆ ਗਿਆ, ਸੋਸ਼ਲ ਮੀਡੀਆ ਤੇ ਵੀ ਸਾਰੇ ਲਾਈਵ ਹੋ ਗਏ ਆ, ਸਭ ਪਾਸੇ ਖਬਰ ਆਈ। ਜੋ ਸਾਨੂੰ ਪਤਾ ਲੱਗਾ ਅੱਜ ਸਵੇਰੇ ਉੱਠੇ ਜਦੋਂ ਤੇ ਆਹ ਖਬਰ ਇਹਨਾਂ ਦੀ ਸਿਕਿਉਰਿਟੀ ਵਾਪਸ ਲਿੱਤੀ ਗਈ ਹੈ, ਜਿਹੜੀ ਵੀ ਦਿੱਤੀ ਗਈ ਸੀਗੀ।
ਪਿਛਲਾ ਕਾਰਨ ਪਤਾ ਲੱਗਾ ਤੁਹਾਨੂੰ ਕਿਉਂ ਵਾਪਸ ਹੋਈ ਐ? ਇਸ ਦਾ ਪਤਾ ਲੱਗਾ ਕੁਝ?
ਇਹ ਸਰ ਤੁਹਾਨੂੰ ਗੁਪਤ ਹੀ ਹੈ, ਕਿਸੇ ਨੂੰ ਨਹੀਂ ਪਤਾ, ਮੀਡੀਆ 'ਚ ਵੀ ਨਹੀਂ ਆਇਆ ਹਜੇ ਕੀ ਕਾਰਨ ਹੈ, ਕਿਉਂਕਿ ਜਦੋਂ ਇਹ ਹੋਏਗਾ ਸਾਡੇ ਮੀਡੀਆ ਨੂੰ ਸਾਰਿਆਂ ਨਾਲੋਂ ਪਹਿਲੇ ਪਤਾ ਲੱਗਦਾ ਆ। ਅਸੀਂ ਤਾਂ ਪਰਮਾਤਮਾ ਦਾ ਔਰ ਸਾਡੇ ਮੀਡੀਆ ਵਾਲੇ ਦਾ ਬੜਾ ਧੰਨਵਾਦ, ਜਿਨ੍ਹਾਂ ਸਾਡੀ ਪਹਿਲੇ ਵੀ ਕਾਨਫਰੰਸ ਸਾਨੂੰ ਹਾਈਲਾਈਟ ਕੀਤਾ ਸੀਗਾ, ਰਮਨ ਅਰੋੜਾ ਨੂੰ ਡਿਸਕਲੋਜ਼ ਕੀਤਾ ਸੀਗਾ ਕਿ ਕਰਪਟ ਐਮਐਲਏ ਜਿਹੜਾ ਐਮਐਲਏ ਸੈਂਟਰ ਤੋਂ ਬਣ ਗਿਆ, ਰੱਬ ਨੇ ਇਹਨੂੰ ਐਡੀ ਵਧੀਆ ਪਦਵੀ ਦਿੱਤੀ ਸੀ ਜਿਹੜੀ ਇਹਦੇ ਕੋਲ ਸਾਂਭ ਨਹੀਂ ਹੋਈ।
ਤੁਸੀਂ ਕਰਪਟ ਕਿਵੇਂ ਕਹਿ ਰਹੇ ਹੋ? ਤੁਹਾਡੇ ਨਾਲ ਕੋਈ ਇਹੋ ਜਿਹਾ
ਕਰਪਟ ਜੀ, ਝੂਠੇ ਪਰਚੇ ਸਾਡੇ ਕੋਲ ਅੱਜ ਤੱਕ ਸਾਡੇ
ਕੀ ਇਨਸੀਡੈਂਟ ਸੀਗਾ? ਇਨਸੀਡੈਂਟ ਦੱਸੋ, ਇਨਸੀਡੈਂਟ ਦੱਸੋ, ਹੈ ਕੀ ਸੀਗਾ?
ਸਾਰੇ ਸ਼ਹਿਰ ਨੂੰ ਪਤਾ ਹੈ, ਪੰਜਾਬ ਕੇਸਰੀ ਚ ਆਇਆ, ਮੀਡੀਆ ਚ ਆਇਆ।
ਸਰ, ਇਨਸੀਡੈਂਟ ਤੁਸੀਂ ਆਪ ਦੱਸ ਦਿਓ, ਖਬਰਾਂ ਅਖਬਾਰਾਂ ਨਾਮ ਲਓ ਤੁਸੀਂ, ਇਨਸੀਡੈਂਟ ਦੱਸ ਦਿਓ, ਇਨਸੀਡੈਂਟ ਕੀ ਸੀਗਾ?
ਇਹ ਤਾਂ ਸੀਗਾ ਜੀ, 2 ਦਸੰਬਰ ਕਾਰਪੋਰੇਸ਼ਨ ਜਦੋਂ ਇਲੈਕਸ਼ਨ ਹੋਏ ਸੀਗੇ, ਅਸੀਂ ਕਿਸੇ ਪਾਰਟੀ ਤੋਂ, ਆਪਾਂ ਕਿਸੇ ਪਾਰਟੀ ਦਾ ਨਾਂ ਨੀ ਲੈਣਾ ਕਿਉਂਕਿ ਪਾਰਟੀ ਬਾਜੀ ਕੋਈ ਨਹੀਂ ਹੈਗੀ। ਅਸੀਂ ਆਪਣੀ ਖੁਸ਼ੀ ਵਿਅਕਤ ਕਰ ਰਹੇ ਹਾਂ ਕਿ ਸਾਡੇ ਤਿੰਨ ਬੰਦਿਆਂ ਦੇ ਪ੍ਰਚਾਰ ਕਰਨ ਦੇ ਵਿੱਚ ਪਾਰਟੀ ਦੇ ਝੂਠੇ, ਇਹਨਾਂ ਸਾਨੂੰ ਮੈਸੇਜ ਆਇਆ ਕਿ ਸਾਡਾ ਪ੍ਰਚਾਰ ਕਰੋ, ਅਸੀਂ ਪ੍ਰਚਾਰ ਇਹਦਾ ਨਹੀਂ ਕੀਤਾ। ਉਸ ਦੁੱਖ ਦੇ ਵਿੱਚ ਐਮਐਲਏ ਦੇ ਸਾਡੇ ਬੰਦਿਆਂ ਨੇ ਸਾਨੂੰ ਅਪਰੋਚ।
ਐਮਐਲਏ ਦਾ ਫੋਨ?
ਕੀਤੀ ਕਿ ਸਾਡੀ ਪਾਰਟੀ ਸਾਡੇ ਮੁੰਡੇ ਨੂੰ ਜਿਤਾਓ, ਅਸੀਂ ਮਨਾ ਕਰਤਾ, ਅਸੀਂ ਤੁਹਾਡੀ ਪਾਰਟੀ ਨਾਲ ਨਹੀਂ ਖੜੇ। ਤੇ ਉਸ ਦੁੱਖ ਦੇ ਵਿੱਚ ਸਾਡੇ ਤੇ ਇਹਨਾਂ ਨੇ 307 ਦੇ ਪਰਚੇ ਪਵਾਏ ਆ, ਜਿਹੜੇ ਕਿ 4 ਨੰਬਰ ਥਾਣੇ ਦੇ ਵਿੱਚ ਐਸਐਚਓ ਸਾਹਿਬ ਨੇ ਰਜਿਸਟਰ ਕੀਤਾ ਵਾ ਔਰ 3 ਮਿੰਟ ਦੇ ਵਿੱਚ 307 ਦਾ ਪਰਚਾ ਦਰਜ ਕੀਤਾ ਗਿਆ ਆ, ਜਿਹੜਾ ਕਿ ਲੋਕਾਂ ਦੀਆਂ ਦਰਖਾਸਤਾਂ ਇੱਕ ਇੱਕ ਹਫ਼ਤਾ ਨਹੀਂ ਲਿਖੀਆਂ ਜਾਂਦੀਆਂ, ਪਰ 307 ਦਾ ਪਰਚਾ ਬਗੈਰ ਇਨਵੈਸਟੀਗੇਸ਼ਨ ਤੋਂ 3 ਮਿੰਟ ਦੇ ਵਿੱਚ ਦਰਜਾ ਕੀਤਾ ਗਿਆ। ਅਸੀਂ ਬੜੀ ਅਪੀਲ ਕੀਤੀ ਹੈ। ਅਸੀਂ ਆਪਣੇ ਜੁਆਇੰਟ ਕਮਿਸ਼ਨਰ ਸਾਡੇ ਸੰਦੀਪ ਸ਼ਰਮਾ ਜੀ ਦਾ ਵੀ ਧੰਨਵਾਦ ਕਰਾਂਗੇ, ਜਿਨ੍ਹਾਂ ਨੇ ਸਾਡੇ ਬਿਆਨ ਲਏ, ਸਾਡੀ ਸੁਣਵਾਈ ਕੀਤੀ ਹੈ, ਸਾਡੇ ਬਿਆਨ ਲਏ ਆ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਪੁਲਿਸ ਪ੍ਰਸ਼ਾਸਨ ਦਾ, ਜਿਹੜੇ ਸਾਡੇ ਨਾਲ ਖੜੇ ਆ, ਸੱਚਾਈ ਦੇ ਨਾਲ ਖੜੇ ਆ।
ਕਿੰਨੀ ਕੁ ਖੁਸ਼ੀ ਤੁਹਾਨੂੰ ਅੱਜ ਹੈਗੀ ਜਿਹੜਾ ਲੱਡੂ ਤੁਸੀਂ ਵੰਡਣ ਲੱਗ
ਅਸੀਂ ਖੁਸ਼ੀ ਕਰਕੇ ਦੇਖੋ, ਸਾਰੇ ਸੈਦਾ ਗੇਟ ਨੂੰ ਅਸੀਂ ਲੱਡੂ ਵੰਡ ਰਹੇ ਹਾਂ ਔਰ ਅਪੀਲ ਕਰ ਰਹੇ ਹਾਂ ਕਿ ਇਦਾਂ ਦੇ ਕਰਪਟ ਐਮਐਲਏ ਨੂੰ ਕੋਈ ਵੀ ਪਾਰਟੀ ਆਪਣੇ 'ਚ ਨਾ ਲਵੇ। ਜਿਹੜਾ ਇਸ ਪਾਰਟੀ ਦੇ ਵਿੱਚ ਇਸ ਐਮਐਲਏ ਨੂੰ ਲਏਗਾ, ਆਪਾਂ ਸੈਂਟਰ ਹਲਕੇ ਤੋਂ ਉਸ ਪਾਰਟੀ ਦਾ ਬਹਿਸ਼ਕਾਰ ਕਰਾਂਗੇ।
ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ
ਕੋਈ ਵੀ ਪਾਰਟੀ
ਤੁਹਾਨੂੰ ਲੱਗਦਾ ਕਿ ਜਿਹੜੇ ਸਰਕਾਰ ਨੇ ਵਾਪਸ ਲਿਆ ਹੈਗਾ, ਕੀ ਕਾਰਵਾਈ ਤੁਸੀਂ ਚਾਹੁੰਦੇ ਹੋ? ਹੋਰ ਵੀ ਕਾਰਵਾਈ ਦੀ ਮੰਗ ਕਰਦੇ ਹੋ ਸਰਕਾਰ ਵੱਲੋਂ?
ਅਸੀਂ ਕਹਿੰਦੇ ਆ ਜੀ, ਜਿਹੜੇ ਦੀ ਸਿਕਿਉਰਿਟੀ ਵਾਪਸ ਲਈਏ ਤੇ ਇਹਦਾ ਅਸਤੀਫਾ ਲਿਆ ਜਾਵੇ। ਇਹਨੂੰ ਐਮਐਲਏ ਦੇ ਰਹਿਣ ਦੇ ਯੋਗ ਹੀ ਨਹੀਂ ਹੈਗਾ ਇਹ ਬੰਦਾ। ਸਾਰੇ ਸ਼ਹਿਰ 'ਚ ਤੁਸੀਂ ਵਿਊ ਲੈ ਕੇ ਦੇਖ ਲਓ, ਕੋਈ ਡਰ ਦੇ ਮਾਰੇ ਬੋਲਦਾ, ਕੋਈ ਨਹੀਂ ਬੋਲਦਾ, ਅੰਦਰੋਂ ਸਾਰੇ ਦੁਖੀ ਹੈ। ਅਸੀਂ ਖੁੱਲ੍ਹ ਕੇ ਤਦ ਬੋਲ ਰਹੇ ਹਾਂ ਕਿ ਸਾਡੇ ਤੇ ਆਪ ਬੀਤੀ, ਅਸੀਂ 5 ਮਹੀਨੇ ਹੋ ਗਏ ਭਾਜੀ ਕੋਈ ਕੰਮ ਨਹੀਂ ਕਰ ਪਾ ਰਹੇ। ਸਾਡੇ ਬੱਚੇ ਪਰੇਸ਼ਾਨ ਬਾਹਰੋਂ, ਅਸੀਂ ਆਪ ਪਰੇਸ਼ਾਨ, 5 ਮਹੀਨੇ ਤੋਂ ਇੰਨੇ ਦੌੜੇ ਫਿਰਦੇ ਆ, ਕੰਮ ਕੋਈ ਨਹੀਂ ਕੀਤਾ।
ਅੱਜ ਸਾਨੂੰ ਇਹੀ
ਇੰਨੇ ਦੁਖੀ ਹੋਣ ਤੋਂ ਬਾਅਦ ਅਸੀਂ ਅੱਜ ਬੜੀ ਖੁਸ਼ੀ ਮਨਾ ਰਹੇ ਲੱਡੂ ਵੰਡ ਵੰਡ ਕੇ ਸਾਰਿਆਂ ਨੂੰ ਕਿ ਇਹ ਜਿਹੜੇ ਤੇ ਮਾਨ ਸਰਕਾਰ ਨੇ ਤੇ ਇਹ ਤੇ ਐਕਸ਼ਨ ਲਿਆ।
ਔਰ ਅਸੀਂ ਹੋਰ ਪਾਰਟੀਆਂ ਨੂੰ ਇਹ ਆਪਣਾ ਦੱਸਣਾ ਚਾਹੁੰਦੇ ਹਾਂ, ਜਿੱਦਾਂ ਅਰੋੜਾ ਸਾਹਿਬ ਨੇ ਦੱਸਿਆ ਕਿ ਕੋਈ ਹੋਰ ਪਾਰਟੀ ਵੀ ਇਹਨੂੰ ਆਪਣੇ ਵਿੱਚ ਜੁਆਇਨ ਨਾ ਕਰਾਵੇ ਇਹਨੂੰ।
ਤੁਹਾਡੇ ਨਾਲ ਕੀ
ਸਾਨੂੰ ਇਹ ਪਤਾ ਲੱਗਾ ਕਿ ਇਹ ਭਾਈ ਨੇ ਤਾਂ ਚਲੋ ਮੈਨੂੰ ਦੱਸਿਆ, ਮੈਂ ਤਾਂ 22 ਸਾਲ ਭਾਜੀ ਕਾਂਗਰਸ 'ਚ ਰਿਹਾ ਵਾ, ਇਹੀ ਮੈਨੂੰ ਆਪਣੀ ਪਾਰਟੀ 'ਚ ਲੈ ਕੇ ਗਿਆ ਹੈਗਾ, ਪਰ ਇਹਨੂੰ ਆਪਣੇ ਵਰਕਰ ਦੀ ਕੋਈ ਕਦਰ ਨਹੀਂ ਹੈ, ਇਹਨੂੰ ਕੋਈ ਵਰਕਰ ਦੀ ਕਦਰ ਨਹੀਂ ਹੈ। ਔਰ ਸਾਨੂੰ ਇਹ ਵੀ ਇੱਥੋਂ ਤੱਕ ਪਤਾ ਲੱਗਾ ਕਿ ਇਹ ਬੀਜੇਪੀ ਜੁਆਇਨ ਕਰਨ ਜਾ ਰਿਹਾ ਔਰ ਇੱਕ ਬੰਦਾ ਵਾ ਨਾਰਥ ਦਾ ਜਿਹੜਾ ਬੀਜੇਪੀ ਦਾ ਹੈਗਾ ਸੀਗਾ, ਆਪਣਾ ਐਮਐਲਏ ਵੀ ਰਿਹਾ। ਅਸੀਂ ਉਹਨੂੰ ਵੀ ਦੱਸਣਾ ਚਾਹੁੰਦੇ ਹਾਂ ਕਿ ਪਾਰਟੀ ਬੀਜੇਪੀ ਬਹੁਤ ਸਾਫ ਸੁਥਰੀ ਛਵੀ ਵਾਲੀ ਹੈ, ਓਨੈਸਟ ਪਾਰਟੀ ਹੈ। ਇਸ ਬੰਦੇ ਨੂੰ, ਕਰਪਟ ਬੰਦੇ ਨੂੰ ਨਾ ਲਈਓ ਔਰ ਜੇ ਲੱਲਿਆ ਤੁਸੀਂ ਤੇ ਇਹ ਵੀ ਜਿਹੜੀ ਪਾਰਟੀ ਹੈਗੀ ਹੈ ਕਰਪਟ ਹੋ ਜਾਏਗੀ। ਸਾਡੀ ਇਹੀ ਬੇਨਤੀ ਹੈ ਬੀਜੇਪੀ ਹਾਈ ਕਮਾਂਡ ਨੂੰ, ਸਾਡੀ ਇਹੀ ਬੇਨਤੀ ਹੈ ਜੀ।
ਇੱਕ ਹੋਰ ਤੁਹਾਨੂੰ ਦੱਸਣਗੇ, ਇੱਕ ਸਾਡੇ ਦਿਨਕਰ ਸਮਾਰ ਤੋਂ ਭਾਜੀ ਨਾਲ ਹੈਗੇ ਸਾਡੇ। ਪਿਛਲੇ ਮਹੀਨੇ 10-15 ਦਿਨ ਪਹਿਲਾਂ ਇਹਨਾਂ ਦਾ ਰਾਜੀਨਾਮਾ ਹੁੰਦਾ ਪਿਆ ਸੀਗਾ। ਰਮਨ ਅਰੋੜਾ ਜੀ ਨੇ ਕਹਿ ਕੇ 3 ਨੰਬਰ ਦੇ ਵਿੱਚ ਇਹਨਾਂ ਦਾ ਪਰਚਾ ਇਹਨਾਂ ਤੇ ਕਰਵਾਇਆ ਗਿਆ ਧੱਕੇ ਨਾਲ। ਰਾਜੀਨਾਮਾ ਤੁੜਾ ਕੇ, ਆ ਪਰਚੇ ਦੀ ਰਿਪੋਰਟ ਆ ਜੀ, ਇਹਨਾਂ ਤੇ ਵੀ ਧੱਕਾ ਹੋਇਆ ਵਾ।
ਕਿਸ ਚੀਜ਼ ਦਾ ਸੀਗਾ?
ਇੱਕ ਮਿੰਟ।
ਇਹ ਲੜਾਈ ਝਗੜੇ ਦਾ ਕੇਸ ਸੀਗਾ, ਰਾਜੀਨਾਮਾ ਹੁੰਦਾ ਹੀ ਬਰਾਦਰੀ ਵਿੱਚ ਇਹਨਾਂ ਦਾ।
ਆਪਣਾ? ਇੱਕ ਮਿੰਟ, ਮੇਰਾ ਨਾਮ ਹੈ ਤੁਲਸੀ ਰਾਮ ਮਾਸੀ।
ਕਿੱਥੇ ਰਹਿਣ ਵਾਲੇ ਹੋ?
ਰਸਤੇ ਮੁਹੱਲੇ।
ਕੀ ਮਾਮਲਾ ਕੀ ਸੀ?
ਠੀਕ, ਮੈਂ ਮਾਮਲਾ ਦੱਸਦਾ ਤੁਹਾਨੂੰ। ਮੇਰੀ ਗੱਲ ਕੁਛ ਨਹੀਂ ਸੀ ਕਿ ਮੇਰਾ ਪਰ ਛੋਟਾ ਵੀਰ ਹੈ ਜਿਹੜਾ ਸਮਾਜ ਦਾ ਪ੍ਰਧਾਨ ਬਣਿਆ, ਠੀਕ ਹੈ ਜੀ, ਤੇ ਇੱਕ ਬੰਦੇ ਨੂੰ ਪ੍ਰਧਾਨ ਨੇ ਧਰਮਸ਼ਾਲਾ ਦਾ ਇੰਚਾਰਜ ਦਿੱਤਾ ਉਹਨੂੰ, ਠੀਕ ਹੈ ਜੀ। ਇੰਚਾਰਜ ਦੇ ਕੇ ਉਹਨੇ ਨਾ ਸਮਾਜ ਦੇ ਫੰਡ ਵਿੱਚੋਂ ਘਪਲਾ ਕੀਤਾ।
ਠੀਕ ਹੈ, ਤੇ ਪ੍ਰਧਾਨ ਨੇ ਤੇ ਉਹਨਾਂ ਮੰਗਣੀ ਮੰਗਣੀ ਬਈ ਤੁਸੀਂ ਦੋ ਘਪਲਾ ਕੀਤਾ ਹੈ, ਅਸਤੀਫਾ ਦੇਣ ਤੋਂ ਬਾਅਦ ਜੇ ਤੁਸੀਂ ਪ੍ਰਧਾਨ ਆਪਣੇ ਪਦ ਤੇ ਤੁਸੀਂ ਅਸਤੀਫਾ ਦੇ ਰਹੇ ਹੋ ਤਾਂ ਸਮਾਜ ਦਾ ਹਿਸਾਬ ਕਿਤਾਬ ਸਾਨੂੰ ਦਿਓ।
ਨਹੀਂ, ਧੱਕਾ ਕੀ ਹੋਇਆ ਤੁਹਾਡੇ ਨਾਲ? ਤੁਸੀਂ ਕਹਿ ਰਹੇ ਹੋ ਧੱਕਾ ਹੋਇਆ, ਇਹ ਦੱਸੋ।
ਮੈਂ ਉਹੀ ਤੇ ਦੱਸ ਰਿਹਾ ਤੁਹਾਨੂੰ, ਸਾਰੀ ਡਿਟੇਲ ਦੱਸ ਰਿਹਾ ਤੁਹਾਨੂੰ ਮੈਂ। ਠੀਕ ਹੈ ਜੀ, ਸਮਾਜ ਦਾ ਸਾਡਾ ਆਪਸ ਦਾ ਮਾਮਲਾ ਹੈ। ਇਹ ਦੀਪਕ ਅਮਨ ਅਰੋੜਾ ਜੀ ਦਾ, ਦੀਪਕ ਦਾਇਮਾ ਤੇ ਇਹ ਮਿਲ ਕੇ ਨਾ ਸਾਡੇ ਤੇ ਝੂਠਾ ਪਰਚਾ ਪਾਤਾ। 16 ਤਰੀਕ ਨੂੰ ਰਾਤ ਨੂੰ ਇਹਦੇ ਮੁੰਡੇ ਦਾ ਸਿਰ ਪੱਟਿਆ। ਆ ਵੇਖੋ, ਸਾਰੀ ਰਿਪੋਰਟਾਂ ਸਿਵਲ ਹਸਪੀਟਲ ਹੈ, ਆ ਵੇਖੋ ਟਾਂਕੇ ਲੱਗੇ ਦੇ। ਤੇ ਇਹਨੇ ਆ ਕੇ ਦੀਪਕ ਨੇ ਤੇ ਅਮਨ ਅਰੋੜਾ ਜੀ ਦੇ ਖਿਲਾਫ ਕਰਕੇ ਤੇ ਇਹਨਾਂ ਨੇ ਧੱਕਾ ਪਾ ਕੇ ਇਹਦੇ ਪਰਚਾ ਕਰਵਾਤਾ ਸਾਡੇ ਤੇ। ਆ ਦੇਖੋ ਪਰਚਾ।
ਕਾਹਦਾ ਪਰਚਾ, ਕਾਹਦਾ ਕਾਹਦਾ ਹੋਇਆ ਤੁਹਾਡੇ? ਕਿਹੜੀਆਂ ਧਾਰਾ ਲੱਗੀਆਂ?
ਲੜਾਈ ਦਾ।
ਧਾਰਾ ਕਿਹੜੀਆਂ ਲੱਗੀਆਂ?
452 ਹੋਣੀ। ਤੇ ਘਰ ਵਿੱਚ ਘੁਸਣ ਦਾ ਲਾਇਆ ਤੇ ਮਾਰ ਕੇ ਗਏ, ਤਬ ਕਿ ਉਹਨਾਂ ਦਾ ਵੀਡੀਓ ਰਿਕਾਰਡਿੰਗ ਆ ਗਈ ਸਾਡੇ ਕੋਲ ਕਿ ਅਸੀਂ ਬਾਹਰ ਬੈਠੇ, ਮੀਆਂ ਬੀਬੀ ਬਾਹਰ ਬੈਠੇ ਆ, ਸਾਨੂੰ ਬਾਹਰ ਮਾਰ ਕੇ ਗਏ, ਫਿਰ ਵੀ ਸਾਡੇ ਉੱਤੇ ਪਰਚਾ ਕਰਾਇਆ ਆ ਰਿਹਾ।
ਕਿਹੜੀ ਕਿਹੜੀ ਧਾਰਾ ਪਰਚੇ 'ਚ ਲਗਾਈ ਗਈ ਹੈ?
ਇੱਕੋ ਧਾਰਾ ਹੈ, 300 452 ਦੀ ਹੋਣੀ ਹੈ।
ਹੁਣ ਜਿਹੜਾ ਇਹਦਾ ਆਪਣੇ ਸਿਕਿਉਰਿਟੀ ਵਾਪਸ ਲਈ ਹੈ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਸਿਕਿਉਰਿਟੀ ਚੰਗੀ ਰਹੀ, ਮੈਂ ਕਿਹਾ ਸਿਕਿਉਰਿਟੀ ਕੀ, ਇਹਨਾਂ ਨੂੰ ਤਾਂ ਬਾਹਰ ਕੱਢਣਾ ਚਾਹੀਏ ਸੈਂਟਰ ਹਲਕੇ ਤੋਂ।
ਆਪਾਂ ਉਹਦੇ ਸੈਂਟਰ ਦੇ ਵਿੱਚ ਉਸ ਪਾਰਟੀ ਦਾ ਬਹਿਸ਼ਕਾਰ ਕਰਾਂਗੇ।
ਜਿਹੜਾ ਬੰਦਾ ਸਮਾਜ ਦੇ ਅੰਦਰ ਫੂਟ ਪਵਾਉਂਦਾ, ਜਿਹੜਾ ਸਮਾਜ ਨੂੰ ਦੋ ਪਾੜ ਕਰਨ ਦੀ ਕੋਸ਼ਿਸ਼ ਕਰਦਾ, ਉਹਦਾ ਲਾਇਕ ਨਹੀਂ ਹੈਗਾ। ਹਲਕਾ ਤਾਂ ਬਹੁਤ ਲੰਬਾ ਹੈ। ਜਿਹੜਾ ਸਮਾਜ ਦੇ ਵਿੱਚ ਪੰਗੇ ਪਾਉਂਦਾ, ਉਹਨੂੰ ਤਾਂ ਬਿਲਕੁਲ ਬਾਹਰ ਕੱਢ ਦੇਣਾ ਚਾਹੀਏ। ਤੇ ਮਾਨ ਸਾਹਿਬ ਨੂੰ ਇਹ ਇਜਾਜ਼ਤ ਹੈ ਕਿ ਇਹ ਜਿਹੇ ਐਮਐਲਏ ਨੂੰ ਚੰਗਾ ਐਮਐਲਏ ਭੇਜੋ ਤਾਂ ਕਿ ਵਧੀਆ ਰਹੇ।
ਸੋ ਬਿਲਕੁਲ ਇਸ ਵਕਤ ਦੇਖ ਸਕਦੇ ਹੋ ਲੱਡੂ ਵੰਡੇ ਜਾ ਰਹੇ ਆ। ਐਮਐਲਏ ਦੀ ਸਿਕਿਉਰਿਟੀ ਜਿਹੜੀ ਸਰਕਾਰ ਨੇ ਵਾਪਸ ਲਈ ਹੈ, ਉਸ ਤੋਂ ਬਾਅਦ ਲੱਡੂ ਵੰਡੇ ਜਾ ਰਹੇ। ਦੇਖ ਸਕਦੇ ਹੋ ਹੱਥਾਂ ਦੇ ਵਿੱਚ ਲੱਡੂ ਦਾ ਜਿਹੜਾ ਡੱਬਾ ਲਿਆ ਹੋਇਆ ਇਸ ਵਕਤ ਲਗਾਤਾਰ। ਦੇਖ ਸਕਦੇ ਹੋ ਤਸਵੀਰਾਂ, ਇਸ ਵਕਤ ਮੂੰਹ ਮਿੱਠਾ ਕਰਾਇਆ ਜਾ ਰਿਹਾ ਕਿ ਸਿਕਿਉਰਿਟੀ ਜਿਹੜੀ ਵਾਪਸ ਲਈ ਗਈ ਹੈ ਸਰਕਾਰ ਵੱਲੋਂ। ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਮੇਰਾ ਨਾਮ ਦੀਪਕ ਕੁਮਾਰ ਲਵਲੀ ਅਰੋੜਾ ਜੀ।
ਸਰ, ਕੀ ਕਾਰਨ ਅੱਜ ਲੱਡੂ ਵੰਡਣ ਦੇ?
ਸਰ, ਇਹੀ ਐਮਐਲਏ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਉੱਪਰ ਜਿਹੜੀ ਹੈ ਇਹਨਾਂ ਦੀ ਸਿਕਿਉਰਿਟੀ ਵਾਪਸ ਲਈ ਗਈ ਹੈ, ਉਸ ਖੁਸ਼ੀ ਦੇ ਵਿੱਚ ਅਸੀਂ ਮਾਨ ਸਰਕਾਰ ਤੋਂ ਇੰਨੇ ਖੁਸ਼ ਹਾਂ ਕਿ ਜਿਨ੍ਹਾਂ ਨੇ ਐਮਐਲਏ ਰਮਨ ਅਰੋੜਾ ਜੀ।
ਨਾਮ ਕੀ ਵਿਧਾਇਕ?
ਸਾਰੇ ਸ਼ਹਿਰ ਨੂੰ ਪਤਾ ਲੱਗ ਗਿਆ ਹੁਣ ਤਾਂ ਐਮਐਲਏ ਰਮਨ ਅਰੋੜਾ ਜੀ ਦੇ।
ਸੋ ਬਿਲਕੁਲ
ਇਸ ਖੁਸ਼ੀ ਦੇ ਵਿੱਚ ਜਿਹੜੀ ਸਿਕਿਉਰਿਟੀ ਵਾਪਸ ਲਈ ਹੈ, ਉਸ ਖੁਸ਼ੀ ਦੇ ਵਿੱਚ ਲੱਡੂ ਵੰਡੇ ਆ। ਔਰ ਅਸੀਂ ਮਾਨ ਸਰਕਾਰ ਨੂੰ ਦਰਖਾਸਤ ਕਰਾਂਗੇ ਕਿ ਜੇ ਇਹਦੇ ਕੋਲ ਅਸਤੀਫਾ ਵੀ ਲੈ ਲੈਣ, ਅਸੀਂ ਅੱਜ ਤਾਂ ਲੱਡੂ ਵੰਡੇ ਆ, ਕੱਲ ਨੂੰ ਪੂਰੇ ਬਾਜ਼ਾਰ ਦੇ ਵਿੱਚ ਰੈਲੀ ਕੱਢਾਂਗੇ, ਸਾਰੇ ਮਹੱਲੇ ਵਾਲੇ ਨਾਲ ਲੈ ਕੇ ਢੋਲ ਵਜਾਏ ਜਾਣਗੇ, ਡੀਜੇ ਲਵਾਏ ਜਾਣਗੇ।
ਸਰ, ਕੀ ਕਾਰਨ ਹੈ ਇੰਨੀ ਖੁਸ਼ੀ ਮਨਾਉਣ ਦਾ, ਕਿਸ ਲਈ ਮਨਾਈ ਜਾ ਰਹੀ ਹੈ?
ਖੁਸ਼ੀ ਇੱਕ ਸਾਡੇ ਆਮ ਇਨਸਾਨ ਦੇ ਉੱਪਰ ਸੁਣਵਾਈ ਨਹੀਂ ਹੋ ਰਹੀ। 307 ਦਾ ਪਰਚਾ ਪਵਾਇਆ ਰਮਨ ਅਰੋੜਾ ਨੇ ਧੱਕੇ ਦੇ ਨਾਲ 4 ਨੰਬਰ ਡਿਵੀਜ਼ਨ ਦੇ ਵਿੱਚ, ਔਰ 3 ਮਿੰਟ ਦੇ ਵਿੱਚ ਸਾਡੇ ਤੇ ਪਰਚਾ ਕੀਤਾ ਗਿਆ, ਜਿਹੜੀ ਕਿ ਸਰਕਾਰ ਪੁਲਿਸ ਵਾਲੇ ਹਫਤਾ ਹਫਤਾ ਦਰਖਾਸਤ ਨਹੀਂ ਕਿਸੇ ਦੀ ਲਿਖਦੇ, ਉਹ 3 ਮਿੰਟ ਦੇ ਵਿੱਚ FIR ਕਰ ਰਹੇ ਆ 307 ਦੀ ਵਿਦਆਊਟ ਇਨਵੈਸਟੀਗੇਸ਼ਨ ਤੋਂ।
ਸਰ, ਕੀ ਕਾਰਨ ਰਿਹਾ ਪਰਚਾ ਹੁੰਦਾ?
ਪਰਚਾ ਹੀ ਦੂਸਰੀ ਪਾਰਟੀ ਨੂੰ ਸਪੋਰਟ ਕਰਦੇ ਸੀਗੇ, ਇਹਨਾਂ ਦੇ ਬੰਦੇ ਆਏ ਸਾਡੇ ਕੋਲ, ਸਾਨੂੰ ਸਪੋਰਟ ਕਰੋ।
ਕਿਸ ਪਾਰਟੀ ਨੂੰ ਵੀ ਸਪੋਰਟ ਕਰਦੇ?
ਅਸੀਂ ਕਾਂਗਰਸ ਪਾਰਟੀ ਦਾ ਪ੍ਰਚਾਰ ਕਰ ਰਹੇ ਸੀ, ਸਾਡੇ 27 ਨੰਬਰ ਵਾਰਡ ਤੋਂ ਪ੍ਰਭਜੋਤ ਕੌਰ ਜੀ।
ਕਰ ਰਹੇ ਸੀਗੇ। ਇਹਨਾਂ ਦਾ ਸਾਨੂੰ ਸੁਨੇਹਾ ਕਿ ਉਹਨਾਂ ਨੂੰ ਛੱਡ ਕੇ ਸਾਡੇ ਵੱਲੋਂ ਪ੍ਰਚਾਰ ਕਰੋ। ਸਾਡਾ ਇੱਕ ਅਸੂਲ ਹੈ, ਜ਼ਮੀਰ ਹੈ, ਬੰਦੇ ਦਾ ਆਪਣਾ ਇੱਕ ਜ਼ਮੀਰ ਹੁੰਦਾ ਆ ਕਿ ਅਸੀਂ ਜਿਹਦੇ ਨਾਲ ਖੜੇ ਉਹਦੇ ਨਾਲ ਹੀ ਖੜੇ ਆ ਜੀ। ਅਸੀਂ ਕੋਈ ਵਿਕੇ ਵਿਕਾਊ ਨਹੀਂ ਹੈਗੇ ਇਹਦੇ ਵਾਂਗਣ। ਇਹ ਜਿੱਥੇ ਜਾਂਦਾ ਵਿਕ ਜਾਂਦਾ ਵਾ, ਜਿੱਥੇ ਜਾਂਦਾ ਪੈਸੇ ਚੜਾ ਦਿੰਦਾ। ਅਸੀਂ ਵਿਕਾਊ ਨਹੀਂ ਹੈਗੇ। ਅਸੀਂ ਬਗੈਰ ਪੈਸੇ ਲਿੱਤੇ ਸਾਨੂੰ ਆਫਰਾਂ ਵੀ ਆਈਆਂ ਪੈਸੇ ਦੀਆਂ।
ਕੌਣ ਪੈਸੇ ਚੜਾਉਂਦਾ? ਕੌਣ ਪੈਸੇ ਚੜਾਉਂਦਾ, ਦੱਸੋ ਜੀ।
ਸਾਰਿਆਂ ਨੂੰ ਪਤਾ ਜੀ, ਨਾਮ ਲੈਣ ਦੀ ਕੀ ਲੋੜ ਆ? ਸਾਰਿਆਂ ਨੂੰ ਪਤਾ ਰਮਨ ਅਰੋੜਾ ਵਿਕਾਊ ਆ। ਪੈਸੇ ਦਿਓ, ਜਿਹੜਾ ਮਰਜ਼ੀ ਕੰਮ ਕਰਾ ਲਓ। ਆ ਬਗੈਰ ਝੂਠਾ ਪਰਚਾ ਦੱਸੋ ਕਿਹੜਾ ਕੋਈ ਐਵੀਡੈਂਸ ਹੈ, ਕਿਹੜੀ ਕੋਈ ਐਮਐਲਆਰ ਕੱਟੀ ਹੈ, ਕਿਹੜਾ ਕੋਈ ਵੈਪਨ ਸਾਡੇ ਕੋਲ ਬਰਾਮਦ ਹੋਇਆ ਜੇ? ਅੱਜ ਤੱਕ ਸਾਡੇ ਤੇ ਕੋਈ ਝੂਠਾ ਪਰਚਾ ਛੱਡ ਕੇ ਜੈਨੂਇਨ ਕੋਈ ਲੜਾਈ ਨਹੀਂ ਹੈਗੀ ਅੱਜ ਤੱਕ।
ਇਹ ਰਮਨ ਅਰੋੜੇ ਦੇ ਅੰਡਰ ਪ੍ਰੈਸ਼ਰ 'ਚ ਕੰਮ ਕੀਤਾ ਗਿਆ ਜੀ ਸਾਰਾ।
50 ਸਾਲ ਮੇਰੀ ਉਮਰ ਹੋ ਗਈ ਹੈ। ਇਹ ਰਮਨ ਅਰੋੜਾ ਦੇ ਕਹਿਣ ਤੇ ਹੀ ਸਾਰੇ ਪ੍ਰੋਸੈਸ ਕੀਤਾ, ਸੁਰਿੰਦਰ ਕੁਮਾਰ ਦਾਨੀ ਵੱਲੋਂ ਪਰਚਾ ਕੀਤਾ ਗਿਆ ਸਾਡੇ ਤੇ।
ਤੇ ਹੁਣ ਤੁਸੀਂ ਲੱਡੂ ਵੰਡ ਰਹੇ ਹੋ, ਕਿੰਨੇ ਕੀ ਤੁਸੀਂ ਖੁਸ਼ੀ ਜ਼ਾਹਿਰ ਕਰ ਰਹੇ ਹੋ ਤੁਸੀਂ ਇਹ ਜੀ?
ਬਿਲਕੁਲ ਜੀ, ਅਸੀਂ ਲੱਡੂ ਵੰਡੇ। ਅਸੀਂ ਤਾਂ ਕਹਿੰਦੇ ਇੱਕ ਵਾਰੀ ਇਹ ਐਮਐਲਏ ਦੀ ਕੁਰਸੀ ਤੋਂ ਲੱਥ ਜਾਵੇ। ਅਸੀਂ ਬਾਕੀ ਪਾਰਟੀਆਂ ਨੂੰ ਵੀ ਕਵਾਂਗੇ ਕਿ ਕੋਈ ਇਸ ਬੰਦੇ ਨੂੰ ਆਪਣੀ ਪਾਰਟੀ 'ਚ ਨਾ ਲਵੇ। ਜਿਹੜਾ ਬੰਦਾ ਵੀ ਇਸ ਬੰਦੇ ਨੂੰ ਆਪਣੀ ਪਾਰਟੀ 'ਚ ਲਏਗਾ, ਅਸੀਂ ਸੈਂਟਰ ਦੇ ਵਿੱਚ ਉਸ ਪਾਰਟੀ ਦਾ ਹੀ ਬਹਿਸ਼ਕਾਰ ਕਰਾਂਗੇ ਔਰ ਉਹਦਾ ਪੁਤਲਾ ਫੂਕਿਆ ਜਾਏਗਾ ਸੈਦਾ ਗੇਟ ਚੌਂਕ ਦੇ ਵਿੱਚ।
ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਸਰਕਾਰ ਨੂੰ ਅਪੀਲ ਇਹੀ ਕਰਾਂਗੇ, ਤੁਹਾਡੇ ਮਾਨ ਸਾਹਿਬ ਭਗਵੰਤ ਮਾਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਦਿਲੋਂ ਅਸੀਂ ਸ਼ੁਕਰਗੁਜ਼ਾਰ ਕਰ ਰਹੇ ਹਾਂ ਕਿ ਜੀ ਤੁਸੀਂ ਇਹਦੀ ਸਿਕਿਉਰਿਟੀ ਵਾਪਸ ਲਈ ਆ। ਇੱਕ ਸਾਡੀ ਜੀ ਛੋਟੀ ਗੁੰਜਾਇਸ਼ ਹੋ ਰਹੀ ਹੈ, ਜਲਦੀ ਤੋਂ ਜਲਦੀ ਕੁਰਸੀ ਤੋਂ ਵੀ ਲਾਹ ਦਿਓ।
ਸਸਪੈਂਡ ਕਰੋ ਇਹਨੂੰ।